ਪੁਣੇ 9 2024 ਨੂੰ ਪੈਨਪੋਡਰਵਾਦੇ ਗੁਰਿੰਦਰ ਸਿੰਘ ਗਿੰਦਾ ਜੋ ਕਿ ਮਾ 24 ਸਾਲ ਦਾ ਮਰਕਾ ਸੀਗਾ ਇਹਨੇ ਅਨੋਣੀ ਮਾਤ 2 ਸਾਈਡ ਕਰਨੀ ਸੀ ਜਿਹਦੇ ਤਹਿਤ थाना ਸ਼ਾਹਕੋਟ ਚ 108 ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਇਹਦੇ ਫਾਦਰ ਕੇਵਲ ਸਿੰਘ ਨੇ ਬਿਆਨ ਦਿੱਤਾ ਕਿ ਉਸਦੇ ਪਰਿਵਾਰ ਨੂੰ ਇਹਨੋਂ ਜਿਹੜਾ ਗੁਰਵਿੰਦਰ ਗਿੰਦਾ ਨੂੰ ਰਮਨ ਕੁਮਾਰ ਪੁੱਤਰ ਸੀਰ ਕੁਮਾਰ ਉਹਦੀ ਪਤਨੀ ਕੁਲਦੀਪ ਕੌਰ ਅਲਿਸ ਜੋਤੀ ਤੇ ਉਹਦੀ ਸੱਸ ਪ੍ਰਕਾਸ਼ ਕੌਰ ਜਿਹੜੇ ਆ ਵੀ ਵੜਿਆ ਕਰਕੇ ਉਹਦੀ ਮੌਤ ਹੋਈ ਆ ਜੋ ਇਹਦੇ ਪਿਛੋਕੜ 'ਚ ਆ ਵੀ ਜਿਹੜਾ ਸਾਡਾ ਇਹ ਰਮਨ ਕੁਮਾਰ ਆ ਇਹ ਸਾਡੇ ਪੰਜਾਬ ਪੁਲਿਸ ਦਾ ਕਾਂਸਟੇਬਲ ਆ ਇਹਦਾ ਜਿਹੜੀ ਆਪਣੀ ਪਤਨੀ ਜਿਹੜੀ ਜੋਤੀ ਆ ਉਹਦੇ ਨਾਲ ਘਰੇਲੂ ਵਾਅਦ ਸੀਗਾ ਦੋ ਤਿੰਨ ਮਹੀਨਿਆਂ ਤੋਂ ਇਹ ਆਪਸ ਵਿੱਚ ਟਕਰਾਅ ਚ ਸੀਗੇ ਤੇ ਗੁਰਵਿੰਦਰ ਸਿੰਘ ਗਿੰਦਾ ਜਿਹੜਾ ਉਹ ਰਮਨ ਕੁਮਾਰ ਦਾ ਦੋਸਤ ਸੀਗਾ ਉਹ ਅਕਸਰ ਇਹਨਾਂ ਦੇ ਘਰੇਲੂ ਫੈਸਲੇ 'ਚ ਮਦਦ ਕਰਦਾ ਸੀਗਾ 15 ਤਰੀਕ ਨੂੰ ਜੋਤੀ ਜਿਹੜੀ ਇਹਦੀ ਰਮਨ ਕੁਮਾਰ ਕਾਂਸਟੇਬਲ ਦੀ ਵਾਈਫ ਆ ਇਹਨੇ ਇੱਕ 112 ਤੇ ਕੰਪਲੇਨਟ ਕੀਤੀ ਸੀ ਜਿਹਦੇ ਇਨਵੈਸਟੀਗੇਸ਼ਨ ਸੰਬੰਧੀ ਇਹ ਪਾਰਟੀਆਂ ਤਾਲਮੇ ਕੀਤੀਆਂ ਬਾਅਦ ਤੇ ਰਮਨ ਕੁਮਾਰ ਹੀ ਦੋਨੋਂ ਪਾਰਟੀਆਂ ਨੂੰ ਸ਼ਟਰ ਕਰਨੀ ਵਾਪਸ ਲੈ ਗਏ ਫਿਰ ਜਿਹੜਾ ਪਰਸੋ 18 ਤਰੀਕ ਨੂੰ ਉਹਨੇ ਰਾਤ ਨੂੰ ਡੇਟ ਨਾਈਟ ਇਹ ਸੁਸਾਈਡ ਕਰ ਲਈ ਸੀ ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨ ਜਣੇ ਅਸੀਂ ਰਮਨ ਕੁਮਾਰ ਜੋ ਮੈਂ ਪੰਜਾਬ ਪੁਲਿਸ ਦਾ ਕਾਂਸਟੇਬਲ ਆ ਇਹਨੂੰ ਇਹਦੀ ਪਤਨੀ ਜਿਹੜੀ ਆ ਕੁਦਰੀ ਕੁਮਾਰ ਜੋਤੀ ਤੇ ਇਹਦੀ ਸੱਸ ਜਿਹੜੀ ਆ ਪ੍ਰਕਾਸ਼ ਕਰਨ ਨੂੰ ਅਸੀਂ ਗ੍ਰਫਤਾਰ ਕਰ ਲਿਆ। ਇਹਦੀ ਬਾਕੀ ਤਫਤੀਸ਼ ਜਾਰੀ ਹੈ ਕਿਹਦਾ ਹੋਰ ਦੋਸ਼ ਹੈਗਾ ਕਿਵੇਂ ਇਹਨਾਂ ਨੇ ਹਾਲਾਤ ਪੈਦਾ ਕੀਤੇ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨਾਂ ਵੱਲੋਂ ਜਮਾਨਜੋਗ ਅਦਾਲਤ ਤੇ ਪੇਸ਼ ਕਰਕੇ ਰਮਾਨਾਸ ਕਰਕੇ ਅਗਲੀ ਤਫਤੀਸ਼ ਜਰੀਆ ਮੁਕੰਮਲ ਕੀਤੀ ਜਾਊਗੀ। ਤੇ ਕੇਵਲ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਮੁਕੰਮਲ ਤੌਰ ਤੇ ਖੜੇ ਹਾਂ। ਸਾਰਾ ਇਨਵੈਸਟੀਗੇਸ਼ਨ ਕਰਕੇ ਉਹਨੂੰ ਮੁਕੰਮਲ ਇਨਸਾਫ ਦੇਣ ਲਈ ਪਾਵਨ ਹੈ ਗਿਆ। ਥੈਂਕ ਯੂ।